ਕਿ Umaid Palace ਦੇ ਵਿੱਚ ਪ੍ਰਿਯੰਕਾ ਚੋਪੜਾ ਦਾ ਜਿਹੜਾ ਵਿਆਹ ਹੋਇਆ ਸੀਗਾ। ਇੱਥੋਂ ਤੁਸੀਂ ਸਾਰਾ ਜੋਧਪੁਰ ਸ਼ਹਿਰ ਦੇਖ ਸਕਦੇ ਹੋਗੇ। ਪੂਰੇ 347 ਰੂਮ ਨੇ ਇਹ Umaid Palace ਦੇ ਵਿੱਚ। 94,61,000 ਰੁਪਈਆ ਉਸ ਟਾਈਮ ਲੱਗਿਆ ਸੀਗਾ। ਕਿਉਂ ਇੱਥੋਂ ਪਤਾ ਲੱਗਦਾ ਰਾਜੇ ਠੁੱਕ ਦਾ। ਬਾਕੀ ਰਾਜੇ ਨੇ ਆਪਾਂ ਨੂੰ ਇਨਵਾਈਟ ਕੀਤਾ ਗਾ ਡਿਨਰ ਦੀ ਖਾਤਰ। ਲਓ ਜੀ, ਕੇਸਰ ਕੁਲਫੀ ਕਰਵਾ ਲਈ ਆਪਾਂ ਇੱਥੋਂ। ਤੁਸੀਂ ਪੈਲਸ ਵੇਖੋ ਚਾਹੇ ਨਾ ਵੇਖੋ, ਆਹ ਚੀਜ਼ ਖਾ ਕੇ ਜਾਇਓ। ਦੱਸੋ ਜਰੂਰ ਜੇ ਕਮੈਂਟ ਦੇ ਵਿੱਚ ਜੇ ਕਿਸੇ ਵੀਰ ਨੇ ਰੂਮ ਬੁੱਕ ਕਰਵਾਉਣਾਗਾ। ਗੁਰਦੁਆਰਾ ਸਾਹਿਬ ਪਹੁੰਚ ਗਏ ਸੀਗੇ ਏਅਰ ਫੋਰਸ ਵਾਲੇ 'ਚ। ਇੱਥੇ ਗੁਰੂ ਘਰ ਦੇ ਬਾਹਰ ਪਹਿਲਾਂ ਲੰਗਰ ਲੱਗਿਆ ਹੋਇਆ, ਛਕ ਲਈ, ਬ੍ਰੈਡ ਚੱਲਦੇ ਹੈਗੇ, ਫਿਰ ਅੰਦਰ ਤੁਹਾਨੂੰ ਦਰਸ਼ਨ ਕਰਵਾਉਂਦੇ ਏਅਰ ਫੋਰਸ ਵਾਲੇ ਗੁਰਦੁਆਰਾ ਸਾਹਿਬ ਦੇ ਵਿੱਚ।
ਇਹ ਹੈ ਜੀ ਗੁਰਦੁਆਰਾ ਏਅਰ ਫੋਰਸ, ਜਿਹੜਾ ਕਿ ਜੋਧਪੁਰ ਦੇ ਵਿੱਚ ਸਥਿਤ ਹੈਗਾ। ਬੜਾ ਵਧੀਆ ਲੱਗਿਆ ਇੱਥੇ ਸਾਨੂੰ ਬਹਿ ਕੇ। ਇਹ ਵੀਰ ਜਿਹੜਾ ਦੱਸ ਰਿਹਾ ਗੁਰੂ ਨਾਨਕ ਦੇਵ ਜੀ ਦੀ ਸਾਖੀਆਂ ਦੱਸ ਰਿਹਾ ਹੈਗਾ। ਬੜਾ ਆਨੰਦ ਆਇਆ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ। ਬਹੁਤ ਚਰਚਾ ਸੁਣਿਆ ਸੀਗਾ ਵੀ ਅਸੀਂ ਵੀ ਗੁਰਦੁਆਰਾ ਸਾਹਿਬ ਜ਼ਰੂਰ ਜਾਇਓ, ਵੀ ਇੱਥੇ ਹਰੇਕ ਸਾਲ ਗੁਰੂ ਗੋਬਿੰਦ ਸਿੰਘ ਜੀ ਅਤੇ ਗੁਰੂ ਨਾਨਕ ਦੇਵ ਜੀ ਦਾ ਜਿਹੜੇ ਅਖੰਡ ਪਾਠ ਕਰਵਾਏ ਜਾਂਦੇ ਨੇਗੇ। ਸਾਡਾ ਸਬੱਬ ਬਣਿਆ, ਉਹੀ ਦਿਨ ਅਸੀਂ ਉੱਥੇ ਸੀਗੇ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਅਖੰਡ ਪਾਠ ਸਾਹਿਬ ਚੱਲ ਰਿਹਾ ਸੀਗਾ। ਬੜਾ ਵਧੀਆ ਲੱਗਿਆ ਇੱਥੇ ਆ ਕੇ। ਇਸ ਤੋਂ ਬਾਅਦ ਅਸੀਂ ਪ੍ਰਸ਼ਾਦਾ ਪਾਣੀ ਛਕ ਕੇ ਅਤੇ ਅੱਗੇ ਚਾਲੇ ਪਾਏ ਫਿਰ।
ਗੁਰਦੁਆਰਾ ਏਅਰ ਫੋਰਸ ਤੋਂ ਆਪਾਂ ਚਾਲੇ ਪਾ ਲਏ ਹੈਗੇ, ਪ੍ਰਸ਼ਾਦਾ ਪਾਣੀ ਛਕ ਲਿਆ। ਤਕਰੀਬਨ ਅੱਧਾ ਪੌਣਾ ਘੰਟਾ ਆਪਾਂ ਉੱਥੇ ਕੀਰਤਨ ਵਗੈਰਾ ਸੁਣਿਆ। ਸੁਣ ਕੇ ਉਸ ਤੋਂ ਉਪਰੰਤ ਲੰਗਰ ਹਾਲ ਦੇ ਵਿੱਚ ਪ੍ਰਸ਼ਾਦਾ ਪਾਣੀ ਛਕ ਕੇ ਹੁਣ ਆਪਾਂ ਚਾਲੇ ਪਾ ਲਏ ਹੈਗੇ ਸਿੱਧੇ Umaid Palace ਵੱਲ ਨੂੰ। Umaid Palace ਦੀ ਗੱਲ ਕਰੀਏ ਤਾਂ ਇੱਥੇ ਬਾਈ ਹੁਣੇ ਦੱਸਦੇ ਸੀਗੇ ਕਿ Umaid Palace ਦੇ ਵਿੱਚ ਪ੍ਰਿਯੰਕਾ ਚੋਪੜਾ ਦਾ ਜਿਹੜਾ ਵਿਆਹ ਹੋਇਆ ਸੀਗਾ। ਦੇਖਦੇ ਹਾਂ ਕਿੱਡਾ ਕੁ ਪੈਲਸ ਹੈਗਾ। 5 ਵਜੇ ਕਹਿੰਦੇ ਬੰਦ ਹੋ ਜਾਂਦਾ। ਬਸ ਅਸੀਂ ਪਹੁੰਚ ਜਾਣਾ ਤਕਰੀਬਨ ਅੱਧੇ ਕੁ ਘੰਟੇ ਤਾਈਂ। 15 ਕੁ ਮਿੰਟ ਹੀ ਲੱਗਣੇ ਆ, ਕਿਉਂਕਿ ਇੱਥੋਂ ਸਾਰਾ 5-7 ਕਿਲੋਮੀਟਰ ਹੈਗਾ। ਚੱਲਦੇ ਆਂ। ਇਸ ਟਾਈਮ ਆਪਾਂ ਜੋਧਪੁਰ ਦੇ ਵਿੱਚ ਆਂਗੇ। Umaid Palace ਦੇਖਣ ਤੋਂ ਬਾਅਦ ਦੇਖਦੇ ਆਂ ਫਿਰ ਕੀ ਪਲਾਨ ਬਣਦਾ, ਵੀ ਅੱਜ ਚੱਲਦੇ ਆਂ ਜਾਂ ਅੱਜ ਰਿਹਾਇਸ਼ ਕਰਾਂਗੇ ਗੁਰਦੁਆਰਾ ਸਾਹਿਬ। ਲਓ ਜੀ, ਆਪਣੇ ਜਿਹੜੇ ਝੋਟਾ ਗਾ ਜਿਹੜਾ ਆਪਣੇ ਵਾਲਾ, Umaid Palace ਦੇ ਵਿੱਚ ਆ ਗਏ ਆਪਾਂ, ਪਹੁੰਚ ਗਏ ਜੀ ਆਪਾਂ Umaid Palace. ਦੇਖਣ ਨੂੰ ਕਿੰਨਾ ਸੋਹਣਾ ਲੱਗ ਰਿਹਾ। ਵੈਸੇ ਇਹ ਪ੍ਰਾਈਵੇਟ ਪ੍ਰਾਪਰਟੀ ਹੈਗੀ, ਇਹ ਗਵਰਨਮੈਂਟ ਦੇ ਅੰਡਰ ਨਹੀਂ ਹੈਗਾ। ਪਿੱਛੇ ਸਿਕਿਉਰਿਟੀ ਗਾਰਡ ਖੜਾ ਸੀਗਾ, ਉੱਥੇ ਲਿਖਿਆ ਸੀ ਸਪੈਸ਼ਲ ਪ੍ਰਾਈਵੇਟ ਪ੍ਰਾਪਰਟੀ ਆ। ਪਰ ਇੱਥੇ ਦੇਖੋ ਲੱਗਦਾ ਵੀ ਅੱਗ ਲਾਈ ਲੂਈ ਵੀ ਲੱਗਦੀ ਹੈਗੀ। ਚੱਲਦੇ ਅੰਦਰ, ਬਾਕੀ ਬੜਾ ਖੂਬਸੂਰਤ ਲੱਗ ਰਿਹਾ ਦੂਰੋਂ। ਦੱਸਦੇ ਆ ਫਿਰ ਕਿਹਦਾ ਹੈਗਾ, ਕੌਣ ਮਾਲਕ ਹੈ ਇਹਦਾ। ਚੜ੍ਹਾਈ ਯਾਰ ਕਾਫੀ ਪੈ ਗਈ ਇੱਥੋਂ। ਹੋ ਹੋ, ਸਾਹ ਚੜ੍ਹ ਗਿਆ ਜਦੋਂ। ਵੈਸੇ ਉਹਦੇ ਨਾਲ ਘੱਟ ਹੈਗੀ। ਵੇਖੋ ਸਾਹਮਣੇ ਬਾਕੀ ਬਸ ਆਪਾਂ ਚੱਲਦੇ ਆਂਗੇ, ਜਾ ਕੇ ਤੁਹਾਨੂੰ ਸਾਰਾ ਬਾਕੀ ਦੱਸਦੇ ਆਂ ਕੀ ਪ੍ਰਾਈਸ ਆ, ਕਿਹੜੀ ਟਾਈਮਿੰਗ ਆ, ਕਿੰਨੀ, ਸਾਰਾ ਕੁਝ ਦੱਸਦੇ ਆਂ ਚੱਲ ਕੇ ਪਹੁੰਚ ਕੇ। ਸਾਹਮਣੇ Umaid Palace ਦੇਖ ਸਕਦੇ ਹੋ। Umaid Palace ਦੀ ਐਂਟਰੀ ਤੋਂ ਥੋੜ੍ਹਾ ਜਿਹਾ ਅੱਗੇ ਆ ਕੇ ਸੱਜੇ ਹੱਥ ਪਾਰਕਿੰਗ ਬਣੀ ਹੋਈ ਹੈਗੀ। ਸਾਈਕਲ ਦਾ ਤਾਂ ਸ਼ਾਇਦ ਕੁਝ ਵੀ ਨਾ ਹੋਵੇ, ਫਿਲਹਾਲ ਅਸੀਂ ਪੁੱਛਿਆ ਨਹੀਂਗਾ। ਮੋਟਰਸਾਈਕਲ ਤੇ ਗੱਡੀਆਂ ਦੀ ਪਾਰਕਿੰਗ ਹੈਗੀ ਆ। ਇੱਥੋਂ ਤੁਸੀਂ ਸਾਰਾ ਜੋਧਪੁਰ ਸ਼ਹਿਰ ਦੇਖ ਸਕਦੇ ਹੋਗੇ। ਚੱਲਦੇ ਹਾਂ ਅੱਗੇ ਜਾ ਕੇ ਦੱਸਦੇ ਹਾਂ ਤੁਹਾਨੂੰ ਐਂਟਰੀ ਵਗੈਰਾ ਕੀ ਆ ਤੇ ਟਾਈਮਿੰਗ ਕੀ ਹੈਗੀ। ਆਪਾਂ Umaid Palace ਦੇ ਬਿਲਕੁਲ ਐਂਟਰੀ ਤੇ ਪਹੁੰਚ ਗਏ ਹਾਂ। ਪਿੱਛੇ ਦੇਖ ਲਓ Umaid Palace ਦੀ ਐਂਟਰੀ। ਕਰਦੇ ਹਾਂ ਹੁਣ ਟਿਕਟ, ਤੁਹਾਨੂੰ ਦੱਸਦੇ ਹਾਂ ਜਾ ਕੇ ਅੰਦਰ, ਦੱਸਦੇ ਹਾਂ ਕੀ ਕੀ ਅਲਾਊਡ ਹੈ, ਕੀ ਕੀ ਨਹੀਂ। Umaid Palace ਦੀ ਜਿਹੜੀ ਟਿਕਟ ਦਾ ਪ੍ਰਾਈਸ ਤੁਸੀਂ ਦੇਖ ਸਕਦੇ ਹੋਗੇ, ਇੰਡੀਅਨ ਵਾਸਤੇ 60 ਰੁਪਈਏ ਆ, ਫੋਰਨਰ ਵਾਸਤੇ 200 ਆ।
ਆਨਲਾਈਨ ਹੀ ਕਰ ਲਈਏ।
ਆਨਲਾਈਨ ਕਰ ਦਿਓ ਜੀ। ਆਹ ਗਾਈਡ ਦੇ ਪ੍ਰਾਈਸ ਆ, ਜੇ ਕਿਸੇ ਵੀਰ ਨੇ ਗਾਈਡ ਕਰਾਉਣਾ ਤਾਂ ਗਾਈਡ ਦੇ ਪ੍ਰਾਈਸ ਨੇਗੇ। ਇੰਡੀਅਨ ਜੇ ਸਟੂਡੈਂਟ ਆ ਉਹਦੇ 30 ਰੁਪਈਏ ਆ। ਆਪਦਾ ਕਾਰਡ ਵਗੈਰਾ ਲੈ ਕੇ ਆਇਓ ਜੇ ਕੋਈ ਵੀ ਸਟੂਡੈਂਟ ਆ ਇੱਥੇ। ਪਾਣੀ ਉਹੀ ਹਰੇਕ ਥਾਂ ਤੇ ਫ੍ਰੀ ਹੈਗਾ, ਇੱਥੇ ਵੀ ਪਾਣੀ ਫ੍ਰੀ ਆ, ਜੋ ਮਰਜ਼ੀ ਭਰ ਲਓ, ਬੋਤਲ ਲੈ ਆਇਓ। ਬਾਕੀ ਵੀਰ ਆਪਣਾ ਲਿਆ ਟਿਕਟ, 60 ਰੁਪਏ ਪਰ ਪਰਸਨ ਆ, 120 ਰੁਪਏ ਆਪਣੇ ਦੋ ਜਣੇ ਦੇ ਲੱਗੇ ਆ। ਇਹ ਤੋਂ ਬਾਅਦ ਚੱਲਦੇ ਆ, ਸਾਹਮਣੇ ਐਂਟਰੀ ਹੈਗੀ, ਐਂਟਰੀ ਕਰਕੇ ਉਮੇਦ ਭਵਨ ਦੇ ਅੰਦਰ ਚੱਲਦੇ ਆ। ਕੀ ਕੁਛ ਆ ਉਮੇਦ ਭਵਨ ਦੇ ਵਿੱਚ, ਕਿਹਦੀ ਪ੍ਰਾਪਰਟੀ ਆ, ਸਾਰਾ ਤੁਹਾਨੂੰ ਜਾ ਕੇ ਅੰਦਰ ਦੱਸ ਦਿਆਂਗੇ। ਟਾਈਮਿੰਗ ਦੀ ਗੱਲ ਕਰੀਏ ਤਾਂ ਸੁਬਾਹ 9 ਤੋਂ 5 ਵਜੇ ਤੱਕ ਦਾ ਟਾਈਮ ਹੈਗਾ ਇਹਦਾ। 5 ਵਜੇ ਤੱਕ ਜਿਹਨੇ ਟਿਕਟ ਲੈ ਲਈ ਤਾਂ ਉਹ ਵੇਖ ਸਕਦਾ, ਨਹੀਂ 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 ਰਹਿਣ ਹੀ ਦਿਓ ਉਹਨੂੰ। ਵਿਊ ਚੈੱਕ ਕਰੋ ਮਾੜਾ ਜਿਹਾ Umaid Palace ਦਾ। ਕਿਉਂ ਲਓ ਵੀ ਸਾਹਮਣੇ ਐਂਟਰੀ ਆ। ਆਪਾਂ ਜ਼ਿੰਦਗੀ 'ਚ ਫਸਟ ਟਾਈਮ ਇੱਥੇ ਵਿਜ਼ਿਟ ਕੀਤਾ। ਦੋ। ਲਓ ਜੀ ਚੈੱਕ ਕਰੋ Umaid Bhawan palace. ਮਹਾਰਾਜਾ ਗੱਜ ਸਿੰਘ ਜਿਹੜੇ ਦੂਜੇ ਸੀਗੇ ਜੋਧਪੁਰ ਦੇ, ਉਹਨਾਂ ਨੇ ਬਣਾਇਆ ਸੀਗਾ।
And this all depicts how much.
ਇਹ ਉਮੇਦ ਭਵਨ ਦਾ ਜਿਹੜਾ ਰਾਜਾ, ਉਹਦੀਆਂ ਮਤਲਬ ਇੱਥੇ ਸਾਰੀਆਂ ਪੁਰਾਣੀਆਂ ਵਗੈਰਾ ਚੀਜ਼ਾਂ ਦੀਆਂ ਆਹ ਡਿਜ਼ਾਈਨਿੰਗ ਹੋਇਆ ਵਾ ਜਿਹੜਾ ਸਾਰਾ। ਸਾਹਮਣੇ ਸਕੈਚ ਬਣੇ ਹੋਏ ਹੈਗੇ, ਇਹ ਵੀ ਕਾਫੀ ਪੁਰਾਣੇ ਹੈਗੇ। ਆਰਕੀਟੈਕਚਰ ਦੇਖੋ ਕਿੰਨਾ ਘੈਂਟ ਹੈਗਾ। ਉਮੇਦ ਭਵਨ ਦਾ ਫਰੰਟ ਤੋਂ ਫੋਟੋ ਖਿੱਚੀ ਵੀ ਹੈਗੀ ਆ, ਜਿੱਥੇ ਅੰਦਰਲੀ ਸਾਈਡ ਤੋਂ ਹੈਗਾ।
ਆ ਗਿਆ ਜੀ ਮੇਨ ਉਮੇਦ ਭਵਨ ਦਾ ਨਕਸ਼ਾ। ਇਹ 3D print ਆ ਉਮੇਦ ਭਵਨ ਦਾ। ਆਪਾਂ ਅਗਰ Umaid Palace ਦੀ ਗੱਲ ਕਰੀਏ ਤਾਂ ਤਕਰੀਬਨ ਪੂਰੇ 347 ਰੂਮ ਨੇ ਇਹ Umaid Palace ਦੇ ਵਿੱਚ। ਦੇਖੋ 347 ਇੱਕ ਰਾਜੇ ਦੇ ਕਮਰੇ, ਕਿਆ ਬਾਤਾਂ ਹੀ ਆ ਨਾ। ਐਡਾ ਰੂਮ ਦੱਸੋ ਕਿਹਨੂੰ ਚਾਹੀਦਾ, ਐਡਾ ਕਿਲ੍ਹਾ ਦੱਸੋ ਕਿਹਨੂੰ ਚਾਹੀਦਾ ਜਿਹਦੇ 347 ਕਮਰੇ ਹੋਣ। ਤੇ 347 ਕਮਰਿਆਂ ਦਾ ਤੁਸੀਂ ਕੀ ਕਰੋਗੇ? ਆ ਇੰਦਰਾ ਗਾਂਧੀ ਆਈ ਸੀਗੀ Umaid Palace ਦੇ ਵਿੱਚ, ਉਹਦੀਆਂ ਫੋਟੋਆਂ ਲੱਗੀਆਂ ਹੋਈਆਂ। ਠੀਕ ਆ ਬਈ, ਜ਼ਰੂਰਤ ਸੀ ਹੈਂ, ਰਾਜੇ ਦੀ ਚੜ੍ਹਾਈ ਸੀ, ਪੈਸਾ ਹੀ ਬਹੁਤ ਲੱਗਿਆ ਹੋਣਾ ਯਾਰ।
ਉਧਰ ਦੀ ਆ।
ਬਾਕੀ 3000 ਜਿਹੜੇ ਬਾਕੀ 3000 ਬੰਦਾ ਲੱਗਿਆ ਸੀ ਇਹਨੂੰ ਬਣਾਉਣ ਦੀ ਖਾਤਰ, ਤੇ 15 ਸਾਲ ਲੱਗ ਗਏ ਸੀਗੇ ਇਹਨੂੰ ਬਣਨ ਦੇ ਵਿੱਚ, ਤੇ ਟੋਟਲ 94,61,000 ਰੁਪਈਆ ਉਸ ਟਾਈਮ ਲੱਗਿਆ ਸੀਗਾ। ਤੁਸੀਂ ਹਿਸਾਬ ਲਾ ਲਓ, ਅੱਜ ਬਣਾਉਣਾ ਹੋਵੇ ਤਾਂ ਗੱਲ ਕਿੱਥੇ ਗਈ। ਬਾਕੀ ਆ ਸਾਰੀ ਫੈਮਿਲੀ ਦੀਆਂ ਫੋਟੋਆਂ ਇਹਨਾਂ ਦੀਆਂ, ਜ਼ਿਆਦਾ ਤਾਂ ਇਹਨਾਂ ਦੀਆਂ ਫੋਟੋਆਂ ਹੀ ਲੱਗੀਆਂ ਹੋਈਆਂ। Umaid Palace. ਆ ਜਿਹੜੇ ਘੋੜਾ ਜਿਹਨੂੰ ਖਿੱਚਦਾ ਹੁੰਦਾ ਗਾ, ਰੇਹੜੀ ਜਿਹਨੂੰ, ਜਿਹਦੇ ਆਸੇ ਪਾਸੇ ਨਹੀਂ ਲੱਗੇ ਹੁੰਦੇ ਲਾਟਨ 'ਚ, ਇਹ ਆਓ ਪਏ ਆ। ਆ ਬਾਕੀ ਰਾਜੇ ਦੀਆਂ ਖੁੰਡੀਆਂ, ਕਹਾੜੀ, ਉਹ ਸਮਾਨ ਪਿਆ ਇੱਥੇ। ਅੱਗੇ ਜਿਹਦੇ ਵਿੱਚ ਖਾਂਦੇ ਪੀਂਦੇ ਹੁੰਦੇ ਸੀ, ਪਲੇਟਾਂ ਵੀ ਸਾਂਭੀ ਬੈਠੇ ਆ, ਕੱਪ ਚਾਹ ਵਾਲੇ, ਥਰਮੋਸਾਂ, ਆ ਜਿਹੜਾ ਡਿਨਰ ਸੈੱਟ ਜਿਹਾ ਜਿਹਨੂੰ ਕਹਿੰਦੇ ਆ, ਉਹ ਵੀ ਪਿਆ ਸਾਰਾ ਇੱਥੇ। ਇਹ ਵੀ ਕਾਫੀ ਕੋਸਟਲੀ ਹੋਣਾਗਾ, ਫੇਰ ਹੀ ਪਿਆ ਗਾ। ਆ ਜਿਹਦੇ ਵਿੱਚ ਮੋਮਬੱਤੀਆਂ ਲਾਉਂਦੇ ਹੁੰਦੇ ਆ, ਉਹ ਸਮਾਨ ਪਿਆ ਸਾਰਾ।
ਕਿਉਂ ਇੱਥੋਂ ਪਤਾ ਲੱਗਦਾ ਰਾਜੇ ਠੁੱਕ ਦਾ ਆ ਪਿਆ ਆ। ਚਲੋ ਇੱਦਾਂ ਘੋੜਾ ਤੇ ਆ ਘੋੜੇ ਦੇ ਉੱਪਰ ਜਿਹੜੀ ਬੈਠਣ ਵਾਲਾ ਹੁੰਦਾ ਗਾ ਸੀਟ ਜੀ, ਇਹ ਉਹ ਪਈ ਹੈਗੀ। ਆ ਕੁਰਸੀਆਂ ਪਈਆਂ ਰਾਜੇ ਦੀਆਂ, ਇਹ 'ਚ ਸਵੇਰੇ ਉੱਠ ਕੇ ਚਾਹ ਪੀਂਦਾ ਹੋਣਾ ਤਾਂ ਫਿਰ ਗੱਲ ਵੱਖਰੀ ਹੁੰਦੀ ਹੋਣੀ ਆ। ਆਹ ਰਾਜੇ ਦੇ ਜਿਹੜੇ ਜਿੱਤੇ ਹੋਏ ਹੈਗੇ ਕੱਪ ਕੁੱਪ ਜੇ ਸਾਰੇ ਉਹ ਪਏ ਹੈਗੇ। ਰਾਜਾ ਗੋਲਫ ਵੀ ਖੇਡਦਾ ਸੀ ਲੱਗਦਾ, ਕਿਉਂਕਿ ਆਹ ਸਮਾਨ ਜਿਹੜਾ ਪਿਆ ਸਾਰਾ ਸਾਰਾ ਹੀ ਰਾਜੇ ਦਾ ਹੈਗਾ। ਲਓ ਜੀ, ਇਹ ਆ ਰਾਜੇ ਦਾ ਡਾਈਨਿੰਗ ਟੇਬਲ, ਇੱਥੇ ਬਹਿ ਕੇ ਖਾਂਦਾ ਹੁੰਦਾ ਸੀਗਾ ਰੋਟੀ ਪਾਣੀ, ਚਾਹ ਵਗੈਰਾ। ਉਸ ਟਾਈਮ ਆ ਮਿਊਜ਼ਿਕ ਦਾ ਇੱਕੋ ਹੀ ਸਾਧਨ ਹੁੰਦਾ ਸੀਗਾ, ਇਹ 'ਚ ਟੇਪ ਜੀ ਪਾ ਲਓ, ਕਿਹਨੂੰ ਕਿਹਨੂੰ ਪਤਾ ਵੀ ਇਹਦੇ ਵਿੱਚ ਕਿਹੜਾ ਤਵਾ ਜਿਹਾ ਪੈਂਦਾ ਹੁੰਦਾ ਗਾ, ਪਾ ਕੇ ਫਿਰ ਰਾਜਾ ਇੱਕ ਪਾਸੇ ਗਾਣਾ ਚੱਲਦਾ ਹੋਊ ਤੇ ਇੱਕ ਪਾਸੇ ਖਾਣਾ ਖਾਂਦਾ ਹੋਊਗਾ। ਵੈਸੇ ਠੁੱਕ ਸੀ ਰਾਜਿਆਂ ਦੀ ਉਸ ਟਾਈਮ। ਬਾਕੀ ਆਹ ਸਮਾਨ ਪਿਆ ਛੋਟਾ ਮੋਟਾ, ਆਹ ਤਾਂ ਪੀਣ ਵਾਲਾ ਗਾ ਹੁੱਕਾ ਵਗੈਰਾ, ਤੇ ਆਹ ਚਾਹ ਵਾਲੇ ਕੱਪ ਆ ਗਏ, ਆਹ ਸ਼ਾਇਦ ਲਾਟਨ ਜੇ ਨੇਗੇ। ਇਹ ਜਿਹੜਾ ਤੁਹਾਨੂੰ ਸਮਾਨ ਦਿਖਾਇਆ ਆਪਾਂ ਸਾਰਾ ਜੋਧਪੁਰ ਪੋਲੋ ਮਤਲਬ ਮੈਚ ਹੋਇਆ ਸੀਗਾ, ਉਹਦਾ ਸਾਰਾ ਸਮਾਨ ਪਿਆ। ਸਮਾਨ ਦੇਖਿਆ ਜਾਵੇ ਤਾਂ ਕਾਫੀ ਕੀਮਤੀ ਹੈਗਾ, ਤਾਂ ਹੀ ਇੱਦਾਂ ਸ਼ੀਸ਼ਿਆਂ ਵਿੱਚ ਰੱਖਿਆ ਹੋਇਆ ਹੈਗਾ। ਆਹ ਰਾਣੀ ਦਾ ਸਮਾਨ ਆ ਸਾਰਾ, ਇੱਥੇ ਖੜ੍ਹ ਕੇ ਕੰਘੀ ਕੁੰਘੀ ਕਰਦੀ ਹੋਊ ਸ਼ੀਸ਼ੇ ਮੂਹਰੇ, ਤਿਆਰ ਬਿਆਰ ਹੁੰਦੀ ਹੋਊਗੀ। ਤੇ ਇੱਥੇ ਬਹਿ ਕੇ ਰਾਣੀ ਰਾਜੇ ਨੂੰ ਜਿਹੜਾ ਖੱਤ ਲਿਖਦੀ ਹੋਣੀ ਹੈਗੀ, ਇਹਦੇ ਵਿੱਚ ਆਪਦਾ ਸਮਾਨ ਰੱਖਦੀ ਹੋਊਗੀ। ਕਾਫੀ ਚੀਜ਼ਾਂ ਯਾਨੀ ਮਹਿੰਗੀਆਂ ਨੇਗੀਆਂ। ਇਹ ਤਾਂ ਬੱਠਲ ਵੀ ਸਾਂਭੀ ਬੈਠੇ ਹੈਗੇ, ਆਹ ਜਿੰਦਾ ਕੁੰਜੀ ਵੀ ਸਾਂਭੀ ਬੈਠੇ ਹੈਗੇ, ਕਰੰਡੀ ਵੀ ਸਾਂਭੀ ਬੈਠੇ ਆ।
ਕਰੰਡੀ ਹੋ ਗਈ, ਬੱਠਲ ਹੋ ਗਿਆ।
ਸੋਨੇ ਦੀ ਕਰੰਡੀ ਆ। ਆਹ ਜਿੰਦਾ ਜ਼ਰੂਰ ਚਾਂਦੀ ਦਾ ਲੱਗਦਾ ਨਾ,
ਨਹੀਂ, ਦੂਜੇ ਲੱਗਦੇ ਚਾਂਦੀ ਦਾ ਨਹੀਂ ਜਿੰਦਾ ਤੇ।
ਹੈਂ। ਆਹ ਦੇਖੋ ਇੱਧਰੋਂ ਫੋਟੋ ਕੋਈ ਹੋਰ ਲੱਗਦੀ ਆ, ਇੱਥੋਂ ਫੋਟੋ ਹੋਰ ਆ। ਸਾਹਮਣੇ ਦੇਖ ਸਕਦੇ ਹੋ ਤੁਸੀਂ ਓਰੀਐਂਟਲ ਰੂਮ।
ਇਹ ਰਾਜੇ ਦਾ ਸਿੰਘਾਸਨ ਲੱਗਦਾ। ਹਾਂ, ਇੱਥੇ ਬਹਿ ਕੇ ਦਿੰਦਾ ਹੁਕਮ। ਆ ਫੁਹਾਰਾ ਲੱਗਦਾ ਮੂਹਰੇ, ਹੈਂ, ਫੁਹਾਰਾ ਚੱਲਦਾ ਹੋਣਾ ਮੂਹਰੇ, ਪਰਜਾ ਬਹਿੰਦੀ ਹੋਣੀ ਇੱਥੇ ਆ ਕੇ। ਆ ਸਾਰਾ ਘੜੀ ਵਾਲਾ ਰੂਮ ਆਗਾ, ਇਹ ਸਾਰੀਆਂ ਘੜੀਆਂ ਪਈਆਂ ਨੇ ਜਿੰਨੀਆਂ ਵੀ ਰਾਜੇ ਨੇ ਵਰਤੀਆਂ ਹੋਣਗੀਆਂ। ਦੇਖ ਲਓ ਕਿਹੋ ਕਿਹੋ ਜਿਹੀਆਂ ਘੜੀਆਂ ਨੇ। ਆ ਗਿਟਾਰ ਵਾਲੀ ਘੜੀ ਹੈਗੀ, ਗਿਟਾਰ ਹੀ ਹੁੰਦਾ ਨਾ। ਲੈ ਆ ਸ਼ਿਪ ਵਾਲੀ ਘੜੀ ਹੈਗੀ, ਆਹੋ ਮਿਊਜ਼ਿਕ ਵਾਲੀ, ਆ ਟਾਵਰ ਵਾਲੀ, ਵਾਚ ਟਾਵਰ ਵਾਲੀ। ਇਹ ਸਾਰੇ ਵਾਚ ਟਾਵਰ ਪਏ ਆ ਜਿਹਦੇ 'ਚ ਘੜੀਆਂ ਲੱਗੀਆਂ ਹੋਈਆਂ। ਯਾਰ ਇੰਨੀਆਂ ਘੜੀਆਂ ਰਾਜੇ ਨੇ ਕੀ ਕਰਨੀਆਂ ਸੀ, ਮੈਨੂੰ ਸਮਝ ਨਹੀਂ ਲੱਗਦੀ। ਤੁਹਾਡੇ ਕੋਲੇ ਦੱਸੋ ਕਿਹਦੇ ਕੋਲ ਕਿੰਨੀਆਂ ਘੜੀਆਂ ਨੇ ਯਾਰ, ਹੁਣ ਕਮੈਂਟ ਕਰਕੇ ਦੱਸੋ ਵੀ ਤੁਹਾਡੇ ਕੋਲ ਕਿੰਨੀਆਂ ਘੜੀਆਂ ਨੇ। ਰਾਜੇ ਕੋਲ ਤਾਂ ਇੰਨੀਆਂ ਸੀ, ਹਿਸਾਬ ਲਾ ਲਓ ਇੱਥੇ ਇਕੱਲੇ ਆਹੀ ਕਮਰੇ ਦੇ ਵਿੱਚ ਮੈਨੂੰ ਲੱਗਦਾ ਨਾ ਬਾਹਲੀ 50 ਤੋਂ 60 ਘੜੀਆਂ ਤੋਂ ਵੱਧ ਹੀ ਪਈਆਂ ਨੇਗੀਆਂ। ਤੁਹਾਡੇ ਕੋਲੇ ਤੁਸੀਂ ਦੱਸੋ ਕਿੰਨੀਆਂ ਘੜੀਆਂ ਨੇ, ਕਮੈਂਟ ਕਰਕੇ ਦੱਸਿਓ, ਜਾਂ ਕਿਸੇ ਬੰਦੇ ਨੇ ਇਹੋ ਜਿਹੀਆਂ ਘੜੀਆਂ ਵੇਖੀਆਂ ਹੋਣ। ਇਹ ਰਾਜਾ ਹੀ ਰੱਖ ਸਕਦਾ ਸੀ ਇੰਨੀਆਂ। ਮਤਲਬ ਯਾਰ ਹਰੇਕ ਸ਼ੇਪ ਦੀ, ਲੈ ਆਹ ਟ੍ਰੇਨ ਦੀ ਆ, ਆਹ ਵੀ ਟ੍ਰੇਨ ਦੀ ਆ, ਆਹ ਵੀ ਟ੍ਰੇਨ ਦੀ ਘੜੀ ਆ, ਆਹ ਗੱਡੀ ਦੀਆਂ ਆ ਗਈਆਂ, ਆਹ ਟੈਂਕ ਦੀ ਵੀ ਹੈਗੀ, ਆਹ ਸੰਦੂਕ ਦੀ ਆ। ਆਹ ਕਮਾਲ ਸੀ ਰਾਜੇ ਵਾਲੀ ਦਾ ਯਾਰ। ਕਿਹਦੇ ਕੋਲ ਇੰਨੀਆਂ ਘੜੀਆਂ, ਕਮੈਂਟ ਕਰਕੇ ਦੱਸਿਓ। ਵੈਸੇ ਆਪਣੇ ਤਾਂ ਦੋ ਹੀ ਲੱਗੀਆਂ, ਤੁਸੀਂ ਦੱਸੋ ਤੁਹਾਡੇ ਕੋਲ ਕਿੰਨੀਆਂ ਘੜੀਆਂ ਨੇ। ਰਾਜਾ ਤਾਂ ਫਿਰ ਐਂ ਕਰਦਾ ਸੀ। ਬਾਕੀ ਅੰਦਰ ਸ਼ਾਪ ਬਣੀਆਂ ਹੋਈਆਂ, ਜੇ ਕਿਸੇ ਵੀਰ ਨੇ ਸਮਾਨ ਲੈਣਾ ਲੈ ਸਕਦੇ ਹੋ। ਉਹ ਹਰੇਕ ਕਿਲ੍ਹੇ ਦੇ ਵਿੱਚ ਨੇ, ਇੱਥੇ ਵੀ ਇਹ ਸਾਰੀ ਪ੍ਰਾਈਵੇਟ ਜਗ੍ਹਾ ਹੈਗੀ। ਬਾਕੀ ਆਜ਼ਾਦੀ ਤੋਂ ਬਾਅਦ ਇਹ ਮਤਲਬ ਲਾਸਟ ਕਹਿ ਸਕਦੇ ਆਂਗੇ, ਪਹਿਲਾ ਤੇ ਲਾਸਟ ਪੈਲਸ ਹੈਗਾ। ਇਸ ਤੋਂ ਬਾਅਦ ਕੋਈ ਨਹੀਂ ਬਣਿਆ। 1947 ਤੋਂ ਬਾਅਦ ਇਹ ਪਹਿਲਾ ਪੈਲਸ ਆ ਜਿਹੜਾ ਬਣਿਆ ਸੀਗਾ, ਇਸ ਤੋਂ ਬਾਅਦ ਕੋਈ ਨਹੀਂ ਬਣਿਆ।
ਜਿਹੜਾ ਕਿ ਬਹੁਤ ਜ਼ਿਆਦਾ ਖੂਬਸੂਰਤ ਆ। ਬਾਕੀ ਜੇ ਕੋਈ ਵੀਰ ਹੱਥ ਦਿਖਾਉਣ ਦੇ ਵਿੱਚ ਇੰਟਰਸਟ ਹੈਗਾ ਜਾਂ ਆਪਦੀ ਪੱਤਰੀ ਵਗੈਰਾ ਕਢਾਉਣੀ ਆ ਤਾਂ ਸਾਹਮਣੇ ਬੈਠੇ ਨੇਗੇ, ਕਢਵਾ ਸਕਦੇ ਹੋਗੇ। ਆਪਾਂ ਤਾਂ ਇਹ ਚੀਜ਼ ਨੂੰ ਮੰਨਦੇ ਨਹੀਂਗੇ। ਜੇ ਕਿਸੇ ਵੀਰ ਨੇ ਵੀ ਆਪਦਾ ਹੱਥ ਦਿਖਾਉਣਾ, ਇੱਥੇ ਇੱਕ ਬੈਠਾ ਗਾ ਸੰਜੇ ਸ਼ਰਮਾ ਦੇ ਨਾਂ ਦੇ ਉੱਤੇ ਡਾਕਟਰ, ਜਿਹੜਾ ਹੱਥ ਦੇਖ ਕੇ ਤੁਹਾਡੀ ਸਾਰੀ ਭਵਿੱਖਬਾਣੀ ਦੱਸ ਦਿੰਦਾ ਗਾ। ਕਿਲ੍ਹਾ ਅੰਦਰੋਂ ਦੇਖ ਆਏ ਆਪਾਂ। ਬਾਕੀ ਕਿਲ੍ਹੇ ਦੀ ਗੱਲ ਕਰੀਏ, ਮਹਾਰਾਜਾ ਉਮੇਦ ਸਿੰਘ ਨੇ 1929 ਦੇ ਵਿੱਚ ਇਹ ਸ਼ੁਰੂ ਕੀਤਾ ਸੀ ਤੇ 1943 ਵਿੱਚ ਇਹ ਜਿਹੜਾ ਬਣ ਕੇ ਤਿਆਰ ਹੋ ਗਿਆ ਸੀਗਾ। ਬਾਕੀ 60 ਰੁਪਈਆਂ 'ਚ ਉਹ ਕਹਿੰਦੇ ਇੰਨੇ 'ਚ ਇੰਨਾ ਹੀ ਆਉਂਦਾ ਗਾ। ਉਹਨਾਂ ਨੇ ਰਾਜਾ ਨੇ ਮੰਨ ਕੇ ਚਲੋ ਚਾਰ ਕੁ ਕਮਰੇ ਆਪਦੇ ਖੋਲ੍ਹੇ ਵੇ ਆ, ਬਾਕੀ ਦੇ ਵਿੱਚ ਆਪ ਰਹਿੰਦਾ ਗਾ। ਕਹਿੰਦੇ ਵੀ ਇੰਨੇ 'ਚ ਇੰਨਾ ਹੀ ਆਉਂਦਾ, ਫਿਰ ਉਹਨਾਂ ਨੇ ਥੋੜ੍ਹਾ ਹੀ ਦਿਖਾਇਆ ਜਾਣੀ। ਬਾਕੀ ਹੈ ਸਮਾਨ ਹੀ ਆ ਰਾਜੇ ਦਾ ਸਾਰਾ, ਕੀ ਖਾਂਦਾ, ਕਾਹਦੇ ਤੇ ਬਹਿ ਕੇ ਖਾਂਦਾ ਪੀਂਦਾ ਹੁੰਦਾ ਸੀ ਰਾਣੀ, ਮੰਨ ਕੇ ਚੱਲੋ ਵੀ ਕੀ ਆਪਦਾ ਜਿਹੜਾ ਹਾਰ ਸ਼ਿੰਗਾਰ ਕਰਦੀ ਸੀ ਉਹ ਪਿਆ ਗਾ। ਮੇਨ ਤਾਂ ਘੜੀਆਂ ਹੀ ਪਈਆਂ ਇੱਥੇ, 50 ਤੋਂ 60 ਤਾਂ ਘੜੀਆਂ ਹੀ ਪਈਆਂ ਹੋਣਗੀਆਂ ਜਿਹੜੀਆਂ ਆਪਾਂ ਵੇਖੀਆਂ ਇੱਥੇ। ਬਾਕੀ ਚਲੋ ਕਰਾ ਲਈਏ ਫੋਟੋ ਵਗੈਰਾ ਇੱਥੇ, ਫਿਰ ਆਪਾਂ ਇੱਥੋਂ ਵੀ ਪਾਉਂਦੇ ਚਾਲੇ। ਬਾਕੀ ਰਾਜੇ ਨੇ ਆਪਾਂ ਨੂੰ ਇਨਵਾਈਟ ਕੀਤਾ ਗਾ ਡਿਨਰ ਦੀ ਖਾਤਰ। ਆਪਾਂ ਰਾਜੇ ਨੂੰ ਕਿਹਾ ਗਾ ਵੀ ਆਪਣੇ ਕੋਲ ਟਾਈਮ ਥੋੜ੍ਹਾ ਖਿੱਚਵਾਂ ਹੀ ਆ, ਆਪਾਂ ਗੁਰੂ ਘਰ ਜਾਣਾ। ਚਲੋ ਮਜ਼ਾਕ ਕਰਦੇ ਸੀਗੇ, ਇਦੋਂ ਗਾਹਾਂ ਤਾਂ ਐਂਟਰ ਵੀ ਨਹੀਂ ਦਿੰਦੇ ਇਹ। ਬਾਕੀ ਗਾਰਡਨ ਬੜਾ ਸੋਹਣਾ ਗਾ, ਅੱਗੇ ਫੋਟੋ ਫਾਟੋ ਕਰਾ ਲਈਏ ਆਪਾਂ ਖੜ੍ਹ ਕੇ। ਮਹਿਲ ਦੇ ਵਿੱਚ ਆਪਾਂ ਗੱਲ ਕਰੀਏ, ਹੋਟਲ ਆ, ਕਮਰੇ ਆ, ਸ਼ਾਹੀ ਕਮਰੇ ਹੈਗੇ, ਹੋਟਲ ਨੇ, ਬਾਗ ਆਗੇ ਅਤੇ ਇੱਕ ਅੱਧਾ ਰੈਸਟੋਰੈਂਟ ਬਣਿਆ ਹੋਇਆ ਹੈਗਾ, ਉਹ ਵੀ ਖਾਣ ਪੀਣ ਵਾਸਤੇ। ਲਓ ਜੀ, ਕੇਸਰ ਕੁਲਫੀ ਕਰਵਾ ਲਈ ਆਪਾਂ ਇੱਥੋਂ। ਕੰਟੀਨ ਆ ਗਈ, 40 ਰੁਪਏ ਦੀ ਇੱਕ ਆਪਾਂ ਨੂੰ ਕੇਸਰ ਕੁਲਫੀ ਪਈ ਹੈਗੀ, ਬਹਿ ਕੇ ਖਾਂਦੇ ਹੈਗੇ। ਹੋਰ ਮੈਂ ਜਿੱਦ ਕਰਕੇ ਬਹਿ ਗਿਆ, ਮੈਂ ਕਿਹਾ ਖਾਣੀ ਤਾਂ ਹੁਣ ਕੇਸਰ ਕੁਲਫੀ ਖਾਣੀ ਹੀ ਖਾਣੀ ਆ। ਰਾਜੇ ਨੂੰ ਵੀ ਪਤਾ ਲੱਗਿਆ ਵੀ ਉਹਦੇ ਮਹਿਲ ਦੇ ਵਿੱਚ ਬਹਿ ਕੇ ਆਪਾਂ ਕੇਸਰ ਕੁਲਫੀ ਖਾਧੀ ਹੈਗੀ। ਕੇਸਰ ਕੁਲਫੀ ਖਾ ਕੇ ਫੇਰ ਹੀ ਚੱਲਾਂਗੇ ਅੱਗੇ ਆਪਾਂ, ਨਾਲੇ ਵਿਊ ਦਾ ਇੰਜੋਏ ਕਰਦੇ ਆਂਗੇ ਜੋਧਪੁਰ ਦਾ। ਬਾਕੀ ਆਪਣਾ ਜੋਧਪੁਰ ਦੇ ਵਿੱਚ ਅੱਜ ਆਖਰੀ ਦਿਨ ਹੀ ਹੈਗਾ। ਅੱਜ ਅਸੀਂ ਕੀਤਾ ਸੀਗਾ ਪਲਾਨ ਵੀ ਗੁਰਦੁਆਰਾ ਸਾਹਿਬ 'ਚ ਹੀ ਰਹਾਂਗੇ, ਸਵੇਰੇ ਜਲਦੀ ਚਾਲੇ ਪਾਵਾਂਗੇ ਆਪਾਂ ਇੱਥੋਂ। ਸਾਹਮਣੇ ਆਪਾਂ ਕਿਲ੍ਹਾ ਵੇਖਦੇ ਵੇਖਦੇ ਕੇਸਰ ਕੁਲਫੀ ਖਾ ਕੇ ਇੰਜੋਏ ਕਰਦੇ ਕਰਦੇ ਖਾਂਦੇ ਆਂਗੇ, ਗੱਲਾਂ ਬਾਤਾਂ ਕਰਦੇ ਆਂ, 10 ਮਿੰਟ ਬਹਿੰਦੇ ਹਾਂ, ਕਿਉਂਕਿ ਅੱਜ ਕੱਲ੍ਹ ਆਪਣੇ ਕੋਲ ਟਾਈਮ ਖੁੱਲ੍ਹਾ ਹੀ ਹੈਗਾ। ਫਿਰ ਇਹ ਤੋਂ ਬਾਅਦ ਸਿੱਧਾ ਗੁਰਦੁਆਰਾ ਸਾਹਿਬ ਹੀ ਜਾਣਾ ਆਪਾਂ। ਬਾਕੀ ਰਾਤ ਨੂੰ ਪ੍ਰਸ਼ਾਦਾ ਪਾਣੀ ਛਕ ਕੇ ਆਪਾਂ ਫਿਰ ਪਈ ਜਾਣਾਗਾ। ਸਾਹਮਣੇ ਸਾਨੂੰ ਟੇਬਲ ਫ੍ਰੀ ਲੱਗਦੇ ਹੈਗੇ, ਉੱਥੇ ਬਹਿੰਦੇ ਆਂਗੇ, ਗੱਲਾਂ ਬਾਤਾਂ ਕਰਦੇ ਆਂ, ਫਿਰ ਮਿਲਦੇ ਆਂ ਤੁਹਾਨੂੰ। ਕੇਸਰ ਵਾਲੀ ਕੁਲਫੀ ਆਪਾਂ ਟਰਾਈ ਕੀਤੀ ਹੈਗੀ, ਇੱਕ ਨੰਬਰ ਚੀਜ਼ ਆ। ਜੇ ਕੋਈ ਵੀ ਵੀਰ ਇੱਥੇ ਆ ਰਿਹਾ ਨਾ ਉਮੇਦਗੜ੍ਹ ਫੋਰਟ, Umaidgarh palace ਦੇ ਵਿੱਚ, ਜ਼ਰੂਰ ਟਰਾਈ ਕਰਿਓ। 40 ਰੁਪਈਆਂ 'ਚ ਸੌਦਾ ਵੀ ਮਾੜਾ ਹੈ ਨਹੀਂਗਾ। ਤੁਸੀਂ ਪੈਲਸ ਵੇਖੋ ਚਾਹੇ ਨਾ ਵੇਖੋ, ਆਹ ਚੀਜ਼ ਖਾ ਕੇ ਜਾਇਓ, ਇੱਕ ਨੰਬਰ ਚੀਜ਼ ਹੈਗੀ। ਚਾਹੇ ਇਹ ਖਾ ਕੇ ਹੀ ਮੁੜ ਜਾਓ, ਬਾਹਰਲੇ ਪਾਸੋਂ ਪੈਲਸ ਦੇਖ ਲਓ, ਕਿਉਂਕਿ ਜੇ ਅੰਦਰ ਜਾਣਾ ਤਾਂ 60 ਰੁਪਈਏ ਆ, ਕੁਲਫੀ 40 ਦੀ ਹੈਗੀ। ਇਹ ਤੁਹਾਡੇ ਤੇ ਆ ਵੀ ਤੁਸੀਂ ਕੀ ਕਰਨਾ ਹੈਗਾ। ਅਸੀਂ ਦੋਨੇ ਚੀਜ਼ਾਂ ਟਰਾਈ ਕੀਤੀਆਂ ਕਿਉਂਕਿ ਪਹਿਲੀ ਵਾਰ ਅਸੀਂ ਆਏ ਸੀਗੇ ਇੱਥੇ।
ਫਿਰ ਅਗਰ ਆਪਾਂ ਕੇਸਰ ਦੀ ਗੱਲ ਕਰੀਏ, ਕੇਸਰ ਨਾ ਮਾਤਰਾ 'ਚ ਹੀ ਹੈਗਾ, ਵਿੱਚ ਥੋੜ੍ਹੀ ਥੋੜ੍ਹੀ ਫਰੈਗਰੈਂਸ ਆਉਂਦੀ ਹੈ ਕੇਸਰ ਦੀ, ਕਿਉਂਕਿ ਕੇਸਰ ਤਾਂ ਕਾਫੀ ਮਹਿੰਗਾ ਹੈਗਾ, ਉਹ ਥੋੜ੍ਹੀ ਵਿੱਚ ਇਹਦੇ ਵਿੱਚ ਪਾਏ ਹੁੰਦਾ ਮਾੜਾ ਮੋਟਾ ਹੀ। ਬਾਕੀ ਕੁੱਲ ਮਿਲਾ ਕੇ ਪੂਰਾ ਅਸੀਂ ਇੰਜੋਏ ਕਰ ਰਹੇ ਹੈਗੇ। ਰਾਜੇ ਨੇ ਵੀ ਨਹੀਂ ਇੰਨੀ ਫੀਲ ਨਾਲ ਇੱਥੇ ਕਦੇ ਬੈਠਿਆ ਹੋਣਾ ਜਿਵੇਂ ਅਸੀਂ ਬੈਠੇ ਹੈਗੇ ਇੱਥੇ। ਆਪਣੇ ਸੱਜੇ ਪਾਸੇ ਸਨਸੈਟ ਹੋਣ ਵਾਲਾ ਹੀ ਹੈਗਾ, ਰਸਤੇ ਚੱਲਾਂਗੇ ਨਾਲ ਸਨਸੈਟ ਦੇਖਦੇ ਜਾਵਾਂਗੇ। ਤੇ ਆਪਣੇ ਗੁਰਦੁਆਰਾ ਸਾਹਿਬ ਦੇ ਵਿੱਚ ਕੱਪੜੇ ਸੁੱਕਣੇ ਪਾਏ ਹੋਏ ਸੀਗੇ, ਉਹ ਵੀ ਚੱਕਦੇ ਆਂ ਜਾ ਕੇ। ਪੈਕਿੰਗ ਵਗੈਰਾ ਕਰਕੇ ਆਪਾਂ ਹੁਣ ਹੀ ਰੱਖ ਲੈਣੀ ਆ, ਰਾਤ ਨੂੰ ਇਸ਼ਨਾਨ ਪਾਣੀ ਕਰਕੇ ਪੈ ਜਾਣਾ ਆਪਾਂ, ਸਵੇਰੇ ਜਲਦੀ ਨਿਕਲਾਂਗੇ। ਪੈਲਸ ਤੋਂ ਆਪਾਂ ਆ ਗਏ ਆਂਗੇ, ਸਾਹਮਣੇ ਪੈਲਸ ਦੇਖ ਸਕਦੇ ਹੋਗੇ। ਹੁਣ ਆਪਾਂ ਇੱਥੋਂ ਪਾਉਂਦੇ ਆਂਗੇ ਚੱਲੇ, ਸਿੱਧਾ ਗੁਰਦੁਆਰਾ ਸਾਹਿਬ ਚੱਲਦੇ ਆਂਗੇ। ਵੀਡੀਓ ਆਪਾਂ ਜਾ ਕੇ ਉੱਥੇ ਐਂਡ ਕਰਾਂਗੇ, ਕਿਉਂਕਿ ਹੁਣ ਦਿਖਾਉਣ ਨੂੰ ਰਸਤੇ ਵਿੱਚ ਕੁਝ ਨਹੀਂ ਹੈਗਾ, ਸਿੰਪਲ ਬਾਜ਼ਾਰ ਹੀ ਹੈਗਾ। ਕੱਲ੍ਹ ਦੀ ਪਲੈਨਿੰਗ ਤੁਹਾਨੂੰ ਥੋੜ੍ਹੀ ਮੋਟੀ ਦੱਸਦੇ ਆਂ ਜਾ ਕੇ। ਆਪਾਂ ਨੂੰ ਇੱਥੇ ਵੀਰ ਮਿਲਿਆ ਸੀਗਾ ਇੱਕ, ਉਹ ਦੱਸਦਾ ਸੀਗਾ ਉਹ ਅੰਦਰ ਕੰਮ ਕਰਦੇ ਹੈਗੇ, ਪਾਰਟੀ ਅੰਦਰ ਕਹਿੰਦੇ ਪਾਰਟੀ ਚੱਲਦੀ ਹੈਗੀ। ਵੀਰ ਕਹਿੰਦਾ ਜੇ ਆਪਾਂ ਕਿਸੇ ਵੀਰ ਨੇ ਰਾਤ ਰਹਿਣਾ ਇੱਥੇ ਪੈਲਸ ਦੇ ਵਿੱਚ, ਇੱਕ ਰੂਮ ਦਾ ਕਿਰਾਇਆ ਜਿਹੜਾ ਕਿ ਪਰ ਨਾਈਟ ਦਾ 10,000 ਰੁਪਈਆ ਇੱਥੇ। ਜੇ ਕਿਸੇ ਵੀਰ ਨੇ ਇੱਥੇ ਮੈਰਿਜ ਵਗੈਰਾ ਕਰਵਾਉਣੀ ਹੈਗੀ, ਉਹ ਅਰੇਂਜਮੈਂਟ ਕਰਨਾ, ਉਹ ਕਰੋੜਾਂ 'ਚ ਲੈ ਜਾਂਦਾ ਗਾ। ਦੱਸੋ ਜਰੂਰ ਜੇ ਕਮੈਂਟ ਦੇ ਵਿੱਚ ਜੇ ਕਿਸੇ ਵੀਰ ਨੇ ਰੂਮ ਬੁੱਕ ਕਰਵਾਉਣਾ ਗਾ, ਆਪਾਂ ਕਹਿ ਦਿੰਦੇ ਆਂਗੇ, ਬੁਕਿੰਗ ਵਗੈਰਾ ਕਰ ਦਿੰਦੇ ਆਂਗੇ। ਜੇ ਕਿਸੇ ਵੀਰ ਨੇ ਵਿਆਹ ਕਰਵਾਉਣਾ ਗਾ ਇੱਥੇ, ਉਹ ਵੀ ਪਹਿਲਾਂ ਬੁਕਿੰਗ ਕਰਨੀ ਪੈਂਦੀ ਆ, ਉਹ ਵੀ ਦੱਸ ਦਿਓ ਜਰੂਰ, ਕਮੈਂਟਾਂ 'ਚ ਦੱਸ ਦਿਓ ਜੇ ਕਿਸੇ ਵੀਰ ਨੇ ਨਾਈਟ ਦੀ ਖਾਤਰ ਰੂਮ ਲੈਣਾ ਜਾਂ ਕਿਸੇ ਨੇ ਵਿਆਹ ਦੀ ਖਾਤਰ ਇਹਨੂੰ ਸਾਰੇ ਨੂੰ ਬੁੱਕ ਕਰਵਾਉਣਾ ਗਾ, ਜਰੂਰ ਦੱਸਿਓ। ਹੈ ਥੋੜ੍ਹਾ ਜਲਸਾ ਮਹਿੰਗਾ, ਪਰ ਫਿਰ ਵੀ ਮੈਨੂੰ ਪਤਾ ਤੁਹਾਡੇ ਵਿੱਚੋਂ ਅੱਧੇ ਭਰਾਵਾਂ ਨੇ ਕਰ ਹੀ ਦੇਣੇ ਆ ਕਮੈਂਟ ਵੀ ਜਰੂਰ ਬੁੱਕ ਕਰਾਂਗੇ ਅਸੀਂ। ਗੁਰਦੁਆਰਾ ਸਿੰਘ ਸਭਾ ਜੀ ਸੱਤ ਉੱਤੇ ਸੀਗੇ ਆਪਾਂ, ਤੇ ਸਾਹਮਣੇ ਆਪਾਂ ਦੇਖ ਸਕਦੇ ਹੋ ਤੁਸੀਂ ਇੱਥੋਂ ਸਵੇਰੇ ਆਪਾਂ ਜਿੱਥੇ ਗਏ ਸੀਗੇ ਮਹਿਰਾਨਗੜ੍ਹ ਫੋਰਟ, ਬਿਲਕੁਲ ਸਾਹਮਣੇ ਹੀ ਆਪਣੇ। ਇੱਥੋਂ ਐਂ ਲੱਗਦਾ ਜਿਵੇਂ 5 ਮਿੰਟ ਦਾ ਰਾਹ ਹੋਣਾ, ਪਰ ਪਰੇ ਦੀ ਦੇਖਿਆ ਜਾਵੇ ਤਾਂ ਚੜ੍ਹਾਈ ਕਾਫੀ ਪੈ ਜਾਂਦੀ ਸੀਗੀ। ਥੋੜ੍ਹੀ ਦੂਰ ਹੀ ਜੇ ਆਪਾਂ ਇੱਦੋਂ ਪਰਲੀ ਸਾਈਡ ਦੇਖੀਏ ਤਾਂ ਉਮੇਦਗੜ੍ਹ ਜਿਹੜਾ ਆਪਾਂ ਨੂੰ ਪੈਲਸ ਪੈਂਦਾ ਗਾ। ਇੱਧਰਲੀ ਸਾਈਡ ਦੇਖਿਆ ਜਾਵੇ ਤਾਂ ਜਿਹੜਾ ਏਅਰ ਫੋਰਸ ਦਾ ਗੁਰਦੁਆਰਾ ਸਾਹਿਬ ਹੈਗਾ, ਏਅਰ ਫੋਰਸ ਗੁਰਦੁਆਰਾ ਸਾਹਿਬ ਦੇ ਜਿੱਥੇ ਆਪਾਂ ਤੁਹਾਨੂੰ ਦਰਸ਼ਨ ਦਿਦਾਰੇ ਸਾਰੇ ਕਰਵਾਤੇ ਹੈਗੇ। ਚਲੋ ਹੁਣ ਆਪਾਂ ਪਹਿਲਾਂ ਕੱਪੜੇ ਵਗੈਰਾ ਚੱਕ ਲਈਏ ਜਿਹੜੇ ਆਪਣੇ ਸੁੱਕਣੇ ਪਏ ਹੋਏ ਸੀਗੇ। ਆਪਾਂ Umaid Bhawan palace ਤੋਂ ਵਾਪਸ ਆ ਗਏ ਹਾਂ। ਗੁਰਦੁਆਰਾ ਜਿਹੜਾ ਸਿੰਘ ਸਭਾ ਉੱਥੇ ਆਪਾਂ ਪਹੁੰਚ ਗਏ ਆਂਗੇ। ਜਿੱਥੋਂ ਆਪਾਂ ਵੀਡੀਓ ਸ਼ੁਰੂ ਕੀਤੀ ਸੀ ਉੱਥੇ ਹੀ ਖਤਮ ਕਰਨ ਲੱਗੇ ਸੀਗੇ। ਕੱਪੜੇ ਜਿਹੜੇ ਆਪਣੇ ਸੁੱਕ ਗਏ ਹੈਗੇ, ਰੁਮਾਲ ਥੱਲੇ ਡਿੱਗਿਆ ਪਿਆ ਗਾ, ਹਵਾ ਹਵਾ ਚੱਲਦੀ ਹੋਣੀ ਥੋੜੀ ਮੋਟੀ, ਕੱਪੜੇ ਬਿਲਕੁਲ ਸੁੱਕ ਗਏ ਹੈਗੇ। ਬਾਕੀ ਅੱਜ ਦੀ ਰਾਤ ਤਾਂ ਤੁਹਾਨੂੰ ਦੱਸ ਹੀ ਚੁੱਕਿਆ ਵੀ ਆਪਾਂ ਇੱਥੇ ਹੀ ਰਹਾਂਗੇ ਤੇ ਕੱਲ੍ਹ ਨੂੰ ਸਵੇਰੇ ਸਾਰੇ ਨਿਕਲਾਂਗੇ, ਚਾਲੇ ਪਾਵਾਂਗੇ ਆਪਾਂ ਜੈਸਲਮੇਰ ਵਾਲੀ ਸਾਈਡ ਚੱਲ ਨੂੰ ਚੱਲਾਂਗੇ ਆਪਾਂ। ਦੇਖਦੇ ਹਾਂ ਕਿੰਨਾ ਕੁ ਸਫ਼ਰ ਨਿਕਲੂਗਾ। ਤਕਰੀਬਨ 270 ਕਿਲੋਮੀਟਰ ਇੱਥੋਂ ਪੈਂਦਾ ਜੈਸਲਮੇਰ। ਆਹ ਦੇਖ ਲਓ ਜੋਧਪੁਰ ਦਾ ਜਿਹੜਾ ਰੇਲਵੇ ਸਟੇਸ਼ਨ ਆ, ਸਾਰੀ ਰਾਤ ਇਹਨਾਂ ਨੇ ਅੱਜ ਫੇਰ ਨਹੀਂ ਸੌਣ ਦੇਣਾਗਾ ਆਹ ਟ੍ਰੇਨ ਦੇ ਹਾਰਨਾਂ ਨੇ। ਕੱਲ੍ਹ ਵੀ ਇਹੀ ਹਾਲ ਰਿਹਾ, ਅੱਜ ਵੀ ਇਹੀ। ਚਲੋ ਠੀਕ ਆ ਜੀ, ਬਾਕੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਹੁਣ ਤਾਂ ਇਹ ਵੀਡੀਓ ਵਧੀਆ ਲੱਗੀ ਜਾਂਦੀ ਆ, ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰੀ ਚੱਲਿਓ। Thank you, ਧੰਨਵਾਦ, ਬਾਏ ਬਾਏ। ਬਾਕੀ ਇੰਸਟਾਗ੍ਰਾਮ ਆਈਡੀ ਤੇ ਆਪਾਂ ਨੂੰ ਫੋਲੋ ਕਰ ਲਓ ਨਿੱਤ ਨਵੀਂ ਦੀ ਅਪਡੇਟ ਦੀ ਖਾਤਰ।
ਧੰਨਵਾਦ ਜੀ।